ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਜੀਵਨ ਸਿੰਘ ਵਿੱਦਿਅਕ ਭਲਾਈ ਟਰੱਸਟ ਚੰਡੀਗੜ੍ਹ ਦੇ ਸੇਵਾਦਾਰ ਅੱਜ ਨਗਰ ਛਾਪੜੀ ਸਾਹਿਬ ਵਿਖੇ ਪਹੁੰਚੇ ਹਾਂ, ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦੇ ਅਸਥਾਨਾਂ ਤੇ। ਸਾਧ ਸੰਗਤ ਜੀ, ਪਿਛਲੇ ਛੇ ਸੱਤ ਮਹੀਨਿਆਂ ਤੋਂ ਟਰੱਸਟ ਦੇ ਸੇਵਾਦਾਰ ਨਗਰ ਛਾਪੜੀ ਸਾਹਿਬ ਦੇ ਵਿੱਚ ਲਗਾਤਾਰ ਆ ਰਹੇ ਆ। ਇੱਥੇ ਸੰਗਤਾਂ ਨੇ ਦਰਬਾਰ ਦੀ ਸੇਵਾ ਜੋ ਆਰੰਭ ਕੀਤੀ ਆ ਤੇ ਕੁਛ ਸੰਗਤਾਂ ਦਾ ਮਨ ਮੁਟਾਓ ਸੀ, ਉਹਦੇ ਵਾਸਤੇ ਗੁਰਮਤਾ ਕਰਕੇ, ਵਿਚਾਰਾਂ ਕਰਕੇ, ਸਾਰਿਆਂ ਨੂੰ ਬੇਨਤੀਆਂ ਕਰਕੇ ਇੱਕ ਮੁੱਠ ਕੀਤਾ ਵਾ। ਤੇ ਇੱਕ ਮੁੱਠ ਹੋਣ ਦਾ ਫਾਇਦਾ ਇਹ ਹੋਇਆ ਕਿ ਜੋ ਵੱਡੇ ਗੁਰਦੁਆਰਾ ਸਾਹਿਬ ਬਾਬਾ ਮੱਖਣ ਸਿੰਘ ਜੀ ਸੇਵਾ ਕਰਾ ਰਹੇ ਸਨ, ਉਹ ਬਾਬਾ ਮੱਖਣ ਸਿੰਘ ਜੀ ਬਾਬਾ ਮੱਖਣ ਸਿੰਘ ਜੀਆਂ ਦਾ ਵੱਡੇ ਗੁਰਦੁਆਰਾ ਸਾਹਿਬ ਦੀ ਕਮੇਟੀ ਨਾਲ ਕੋਈ ਮਨ ਮੁਟਾਓ ਹੋ ਗਿਆ ਤੇ ਇਸ ਕਰਕੇ ਬਾਬਾ ਜੀ ਹੁਣ ਬਾਬਾ ਮੱਖਣ ਸਿੰਘ ਜੀ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦਾ ਜੋ ਦਰਬਾਰ ਨਵਾਂ ਆਰੰਭਿਆ ਵਾ, ਉਹਦੀ ਸੇਵਾ ਬਾਬਾ ਜੀ ਹੁਣ ਕਰਾ ਰਹੇ ਆ। ਤੇ ਬਾਬਾ ਜੀ ਨੂੰ ਸਨਮਾਨਿਤ ਕਰਨ ਵਾਸਤੇ ਟਰੱਸਟ ਦੇ ਸੇਵਾਦਾਰ ਕੈਪਟਨ ਸਤਪਾਲ ਸਿੰਘ ਜੀ ਤੇ ਹੋਰ ਨਾਲ ਬੇਅੰਤ ਸਿੰਘ ਇੱਥੇ ਪਹੁੰਚੇ ਆ ਤੇ ਬਾਬਾ ਜੀ ਨੂੰ ਸਿਰੋਪਾਓ ਦੇ ਕੇ ਸਨਮਾਨਿਤ ਕੀਤਾ ਵਾ। ਤੇ ਟਰੱਸਟ ਵੱਲੋਂ ਬਾਬਾ ਜੀ ਨੂੰ ਇੱਕ ਟਰੱਕ ਰੇਤ ਦਾ ਸਟਾ ਕੇ ਦਿੱਤਾ ਜਾਣਾ ਵਾ। ਸਤਿਗੁਰੂ ਕਿਰਪਾ ਕਰਨ, ਕਮਾਈਆਂ ਵਾਹੀਆਂ 'ਚ ਬਰਕਤਾਂ ਪਾਉਣ ਤੇ ਇਸੇ ਤਰ੍ਹਾਂ ਹੀ ਸੇਵਾ ਕਰਨ ਦਾ ਬਲ ਉੱਦਮ ਬਖਸ਼ਣ। ਇਹ ਸਾਹਮਣੇ ਸਨ ਬਾਬਾ ਮੱਖਣ ਸਿੰਘ ਜੀ। ਤੇ ਸੰਗਤ ਦੇ ਚਰਨਾਂ 'ਚ ਬੇਨਤੀ ਆ ਇਲਾਕੇ ਦੀਆਂ ਸੰਗਤਾਂ ਨੂੰ ਕਿ ਤੁਸੀਂ ਵੀ ਵੱਧ ਚੜ੍ਹ ਕੇ ਸਹਿਯੋਗ ਦਿਓ, ਵੱਧ ਚੜ੍ਹ ਕੇ ਹਿੱਸਾ ਪਾਓ। ਸਾਧ ਸੰਗਤ ਜੀ, ਬੂੰਦ ਬੂੰਦ ਨਾਲ ਕਹਿੰਦੇ ਆ ਘੜਾ ਭਰ ਜਾਂਦਾ ਵਾ, ਤੇ ਜੇ ਆਪਾਂ ਇੱਕ ਇੱਕ ਇੱਟ ਹੀ ਇੱਥੇ ਦਈਏ ਤੇ ਦਰਬਾਰ ਬਣਾਉਣਾ ਕੋਈ ਵੱਡੀ ਗੱਲ ਨਹੀਂ ਆ। ਛਾਪੜੀ ਸਾਹਿਬ ਦੀ ਸੰਗਤ ਨੇ ਬਹੁਤ ਵੱਡਾ ਉਪਰਾਲਾ ਕੀਤਾ ਵਾ ਜੋ ਇਹ ਨਵਾਂ ਦਰਬਾਰ ਬਣਦਾ ਵਾ। ਤੇ ਟਰੱਸਟ ਵੱਲੋਂ ਇਹਨਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਥੱਲੇ ਤੁਸੀਂ ਹਾਲ ਬਣਾਓ ਤੇ ਉੱਤੇ ਦਰਬਾਰ ਬਣਾਓ, ਤੇ ਉਹ ਇਹਨਾਂ ਨੇ ਬੇਨਤੀ ਪ੍ਰਵਾਨ ਕੀਤੀ ਆ। ਇਹ ਸਾਡਾ ਵੀਰ ਰਵੇਲ ਸਿੰਘ ਜੋ ਰਿੰਗ ਬਣਾ ਕੇ ਤੇ ਆਪਣੀ ਇਹ ਤਿਆਰੀ ਕਰ ਰਹੇ ਆ। ਇਹਨਾਂ ਦੇ ਪਿਤਾ ਜੋ ਕਿ ਸਾਡੇ ਮਾਮਾ ਹਰੀ ਸਿੰਘ ਜੀ ਸਨ, ਬਾਬਾ ਦੀਵਾਨ ਸਿੰਘ, ਬਾਬਾ ਖਜਾਨ ਸਿੰਘ ਜੀਆਂ ਦੇ ਚਰਨਾਂ ਵਿੱਚ ਬਹੁਤ ਲੰਮਾ ਚਿਰ ਸੇਵਾ ਕੀਤੀ ਆ ਰਵੇਲ ਸਿੰਘ ਦੇ ਪਿਤਾ ਬਾਬਾ ਹਰੀ ਸਿੰਘ ਨੇ। ਤੇ ਇਹ ਸਾਹਮਣੇ ਏਐਸਆਈ ਸਤਪਾਲ ਸਿੰਘ ਜੀ ਤੇ ਇਹ ਨਗਰ ਦੀ ਸੰਗਤ ਪ੍ਰਸ਼ਾਦਾ ਪਾਣੀ ਤਿਆਰ ਕਰ ਰਹੀ ਆ। ਸਾਧ ਸੰਗਤ ਜੀ, ਜਦੋਂ ਆਪਾਂ ਨੂੰ ਕਈਆਂ ਥਾਵਾਂ ਤੋਂ ਸੇਵਾ ਕਰਨ ਤੋਂ ਰੋਕਿਆ ਜਾਂਦਾ, ਦਰਕਾਰਿਆ ਜਾਂਦਾ ਵਾ, ਸੇਵਾ ਨਹੀਂ ਕਰਨ ਦਿੱਤੀ ਜਾਂਦੀ, ਤੇ ਜਦੋਂ ਸਤਿਗੁਰਾਂ ਨੇ ਅਸੀਂ ਇਹ ਕਿਸੇ ਤੋਂ ਪਰਮਿਸ਼ਨ ਨਹੀਂ ਲੈਣੀ ਵੀ ਅਸੀਂ ਕਿਸੇ ਤੋਂ ਪਰਮਿਸ਼ਨ ਲੈ ਕੇ ਸੇਵਾ ਕਰਨੀ ਆ, ਸਤਿਗੁਰਾਂ ਨੇ ਤੁਹਾਨੂੰ ਆਪਣੇ ਸਥਾਨ ਦਿੱਤੇ ਆ ਤੇ ਜਿੰਨੀ ਮਰਜ਼ੀ ਵੱਧ ਚੜ੍ਹ ਕੇ ਸੇਵਾ ਕਰੋ। ਜਿਹੋ ਜੀ ਸੋਚਣੀ ਬਾਬਾ ਮੱਖਣ ਸਿੰਘ ਦੀ ਆ, ਜੇ ਕਿਤੇ ਇਹੋ ਜੀ ਸੋਚ ਸਮੁੱਚੀ ਕੌਮ ਦੀ ਹੋ ਜੇ ਤੇ ਸਾਧ ਸੰਗਤ ਜੀ ਕਦੇ ਵੀ ਡੇਰਾਵਾਦ, ਨੂਰ ਮਹਿਲ ਜਾਂ ਈਸਾਈ ਧਰਮ ਦਾ ਪਸਾਰ ਜੋ ਆਪਣੇ ਪੰਜਾਬ ਵਿੱਚ ਹੋ ਰਿਹਾ ਵਾ, ਇਹ ਕਦੇ ਨਹੀਂ ਹੋ ਸਕਦਾ। ਕਿਉਂ? ਜੇ ਸਾਰੇ ਹੀ ਸਿੱਖ ਬਾਬਾ ਮੱਖਣ ਸਿੰਘ ਵਰਗੀ ਸੋਚ ਰੱਖਣ। ਤੇ ਇਹ ਵੇਖੋ, ਸਾਰੀ ਹੀ ਸੰਗਤ ਬੜੇ ਉਤਸ਼ਾਹ ਨਾਲ ਬਾਬਾ ਜੀ ਦੇ ਸੰਯੋਗ ਨਾਲ ਇਹ ਵੇਖ ਸੇਵਾ ਚੱਲ ਰਹੀ ਆ। ਤੇ ਬਹੁਤ ਬਹੁਤ ਧੰਨਵਾਦ ਆ ਬਾਬਾ ਜੀਆਂ ਦਾ, ਜਿਨ੍ਹਾਂ ਨੇ ਸਾਰੀਆਂ ਜਿਹੜੀਆਂ ਆਪਣੀਆਂ ਜਾਤ ਪਾਤ ਨੂੰ ਪਿੱਛੇ ਕਰਕੇ ਤੇ ਸ਼ਹੀਦ ਬਾਬਾ ਜੀਵਨ ਸਿੰਘ ਜੀਆਂ ਦੇ ਅਸਥਾਨਾਂ ਤੇ ਆ ਕੇ ਸੇਵਾ ਕਰ ਰਹੇ ਆ। ਇਹ ਸਾਧ ਸੰਗਤ ਜੀ ਦਰਬਾਰ ਦੀ ਤਿਆਰੀ ਹੋ ਰਹੀ ਆ। ਇਹ ਪਿੱਲਰ ਕੱਢੇ ਗਏ ਆ, ਥੱਲੇ ਹਾਲ ਤੇ ਉੱਪਰ ਬਰਾਂਡਾ, ਵਾਹਿਗੁਰੂ, ਥੱਲੇ ਹਾਲ ਤੇ ਉੱਤੇ ਦਰਬਾਰ ਬਣਨਾ ਵਾ, ਤੇ ਜੋ ਬਹੁਤ ਵਧੀਆ ਤੇ ਸੋਹਣੀ ਚੀਜ਼ ਬਣੂਗੀ। ਤੇ ਸੰਗਤਾਂ ਨੂੰ ਇਹ ਬੇਨਤੀ ਕਰਦੇ ਆ ਕਿ ਜਿਹੜੇ ਹੁਣ ਗਾਂਹ ਨਵੇਂ ਦਰਬਾਰ ਬਾਬਾ ਜੀ ਦੇ ਬਣਨੇ ਆ, ਕਿਉਂਕਿ ਹੁਣ ਮਹਾਰਾਜ ਨੇ ਕਿਰਪਾ ਕੀਤੀ ਆ ਤੇ ਵੱਡੇ ਵੱਡੇ ਦਰਬਾਰ ਸ਼ਹੀਦ ਬਾਬਾ ਜੀਵਨ ਸਿੰਘ ਜੀਆਂ ਦੇ ਬਣਨੇ ਆ, ਤੇ ਜਿੱਥੇ ਵੀ ਦਰਬਾਰ ਬਣਾਉਣਾ ਵਾ, ਥੱਲੇ ਜ਼ਰੂਰ ਹਾਲ ਬਣਾ ਕੇ ਤੇ ਉੱਤੇ ਦਰਬਾਰ ਬਣਾਓ। ਉਹਦੇ ਵਿੱਚ ਦੋ ਫਾਇਦੇ ਹੋ ਜਾਂਦੇ ਆ, ਇੱਕ ਤੇ ਜਗ੍ਹਾ ਦੀ ਬੱਚਤ ਹੋ ਜਾਂਦੀ ਆ, ਇੱਕ ਥੱਲੇ ਜਗ੍ਹਾ ਵਰਤਣ ਨੂੰ ਮਿਲ ਜਾਂਦੀ ਆ। ਸਤਿ ਸੰਗਤ ਜੀ, ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।